ਮੇਰਾ ਨਾਮ ਦਲਜੀਤ ਸਿੰਘ ਹੈ ਕੀ ਕਹਿਣਾ ਚਾਹੋਗੇ ਇਸ ਬਾਰੇ ਆ ਸਾਰਾ ਗੜੀ ਸਰਾ ਦੇ ਨਾਮ ਦੇ ਉੱਪਰ ਆ ਇੱਕ ਬੰਦਾ ਹੈ ਜਿਸ ਵੱਲੋਂ ਠੱਗੀ ਮਾਰੀ ਜਾ ਰਹੀ ਹੈ ਇਸ ਵੱਲੋਂ ਤਕਰੀਬਨ ਛੋਟੀਆਂ ਰਕਮਾਂ ਜਿਵੇਂ 1100 ਜਮਾ 50 ਇਸ ਤਰ੍ਹਾਂ ਕਰਕੇ ਰਕਮ ਮੰਗਵਾਈ ਜਾਂਦੀ ਹੈ ਜੇ ਇਕੱਠੇ ਭੇਜ ਦਿਓ ਫਿਰ ਕਹਿੰਦਾ ਦੁਬਾਰਾ ਵੱਖਰੇ ਵੱਖਰੇ ਕਰਕੇ ਭੇਜੋ ਇਸ ਤਰ੍ਹਾਂ ਮੇਰੇ ਵੱਲੋਂ ਦੋ ਵਾਰ ਇਸ ਨੂੰ 11.5 1100 ਰੁਪਏ ਭੇਜੇ ਗਏ ਨੇ 2300 ਰੁਪਏ ਦੀ ਮੇਰੇ ਨਾਲ ਠੱਗੀ ਬੱਜੀ ਹੈ ਤੇ ਐਸਜੀਪੀਫੀ ਨੂੰ ਬੇਨਤੀ ਹੈ ਕਿ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਨੂੰ ਨਕੇਲ ਪਾਈ ਜਾਏ ਤਾਂ ਜੋ ਅੰਮ੍ਰਿਤਸਰ ਆਂਦੀਆਂ ਸੰਗਤਾਂ ਨੂੰ ਸਾਰਾ ਗੜੀ ਸਰਾ ਦੇ ਨਾਮ ਦੇ ਉੱਤੇ ਹੋ ਰਹੀ ਬੁਕਿੰਗ ਅ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ ਕਿਉਂਕਿ ਇਸ ਬੰਦੇ ਵੱਲੋਂ ਇੱਥੇ ਹੋਰ ਵੀ ਕਈ ਦੇਖੇ ਨੇ ਲੋਕ ਜਿਨ੍ਹਾਂ ਨਾਲ ਠੱਗੀ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਧਿਆਨ ਦੇਵੇ ਤੇ ਇਸ ਬੰਦੇ ਨੂੰ ਜਿਹੜਾ ਵੀ ਮਲਜ਼ਮ ਹੈਗਾ ਇਨੂੰ ਪਕੜ ਕੇ ਕਾਨੂੰਨ ਦੇ ਹਵਾਲੇ ਕਰਕੇ ਸਖਤ ਸਜ਼ਾ ਦਿੱਤੀ ਜਾਏ। ਅਸੀਂ ਕਿੱਥੋਂ ਆਏ? ਅਸੀਂ ਪਟਿਆਲੇ ਤੋਂ ਆਏ। ਜਦੋਂ ਤੁਸੀਂ ਆਨਲਾਈਨ ਸਰਚ ਕਰਦੇ ਹੋ ਤਾਂ ਸਾਰਾ ਗੱਡੀ ਸਰਾਂ ਦੇ ਲਿਖ। ਤੇ ਕੀ ਆਉਂਦਾ? ਉਸ ਦੇ ਵਿੱਚ ਇਹਨਾਂ ਦਾ ਨੰਬਰ ਆਉਂਦਾ ਸਾਰਾਂਗੜੀ ਸਰਾਂ ਤੇ ਫਿਰ WhatsApp ਦੇ ਰਾਹੀਂ ਇਹਨਾਂ ਨਾਲ ਤਾਲਮਿਲ ਕੀਤਾ ਗਿਆ ਤਾਂ ਉਸ ਦੇ ਵਿਚਕਾਰ ਕਿਉਂਕਿ ਅੱਜ ਕੱਲ ਆਨਲਾਈਨ ਦਾ ਕੰਮ ਹੈ ਤੇ ਇਸ ਤਰ੍ਹਾਂ ਇਹ ਠੱਗੀ ਚੱਲ ਰਹੀ ਹੈ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅੱਜ ਕੱਲ ਆਨਲਾਈਨ ਐਕੀਪੀ ਕਰੋ ਪਰ ਜਿਵੇਂ ਇਸ ਤਰ੍ਹਾਂ ਦੇ ਧਗੀਆਂ ਵਜਦੇ ਹਨ ਤਾਂ ਲੋਕ ਕਿਵੇਂ ਸੁਰੱਖਿਅਤ ਰਹਿਣਗੇ ਲੋਕਾਂ ਨੂੰ ਥੋੜਾ ਜਿਹਾ ਆਨਲਾਈਨ ਕੰਮ ਕਰਦਿਆਂ ਐਜੂਕੇਟ ਹੋਣਾ ਪਏਗਾ ਕਿਉਂਕਿ ਇਹ ਜਿਹੜੇ ਲਿੰਕ ਵਗੈਰਾ ਭੇਜਦੇ ਨੇ ਉਹਨਾਂ 'ਚ ਕੋਈ ਗੜਬੜ ਹੁੰਦੀ ਹੈ ਜਿਨ੍ਹਾਂ ਚੀਜ਼ਾਂ ਦਾ ਕਈ ਲੋਕਾਂ ਨੂੰ ਨਹੀਂ ਪਤਾ ਜਿਨ੍ਹਾਂ 'ਚ ਮੈਨੂੰ ਵੀ ਬਰਾਬਰ ਨਹੀਂ ਸੀ ਪਤਾ ਠੀਕ ਹੈ ਨਾ ਤਾਂ ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਜਾ ਕੇ ਹੀ ਬੁਕਿੰਗ ਕੀਤੀ ਜਾਏ ਤੇ ਐਸਜੀਪੀਸੀ ਨੂੰ ਵਿੱਚ ਅਜਿਹਾ ਪ੍ਰਚਾਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇਹ ਉਹਨਾਂ ਦੀ ਬਰਾਬਰ ਵੈਬਸਾਈਟ ਹੈ ਇਹ ਐਡਰੈਸ ਹੈ ਜਾਂ ਇਹਨਾਂ ਦੇ ਹੋਰ ਜਿਹੜੇ ਕੋਈ ਨੰਬਰ ਨੇ ਇਹਨਾਂ ਨੂੰ ਅਖਬਾਰਾਂ ਦੇ ਟੀਵੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਣੇ ਚਾਹੀਦੇ ਨੇ ਤਾਂ ਕਿ ਸੰਗਤਾਂ ਆਉਣ ਵਾਲੀ ਸ਼ਰਧਾਲੂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਉਠਾਣ ਲੱਗਦਾ ਕਿ ਲੋਕਾਂ ਨੂੰ ਵੀ ਅਵੇਅਰ ਹੋਣ ਜਿਦਾ ਜਦੋਂ ਆਪਾਂ ਕਿਤੇ ਨੂੰ Google Pay ਕਰ ਰਹੇ ਆ ਜਾਂ ਕਿਸੇ ਨੂੰ ਪੈਸੇ ਭਾਰ ਰਹੇ ਆ ਤਾਂ ਸਾਨੂੰ ਪੂਰਾ ਉਹਦੇ ਮਾੜਾ ਸਰਚ ਕਰਨਾ ਜ਼ਰੂਰੀ ਉਸਦੇ ਬਾਰੇ ਜਾਣ ਲੈਣਾ ਚਾਹੀਦਾ ਦੇਖੋ ਸਾਡੇ ਸਾਰਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ ਇਹਦੇ ਵਿੱਚ ਕਰ ਕਈ ਅਜਿਹੀਆਂ ਐਪਲੀਕੇਸ਼ਨਸ ਨੇ ਜਿਨ੍ਹਾਂ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ ਮੋਬਾਈਲ ਤਾਂ ਅਸੀਂ ਵਰਤ ਰਹੇ ਆ ਪਰ ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈ ਠੀਕ ਹੈ ਨਾ ਇਸ ਕਰਕੇ ਲੋਕਾਂ ਨੂੰ ਜ਼ਰੂਰ ਐਜੂਕੇਟ ਹੋਣਾ ਚਾਹੀਦਾ ਤਾਂ ਜੋ ਪ੍ਰੋਬਲਮ ਨਾ ਆਏ ਸਰ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਮੈਂ ਦਿੱਲੀ ਤੋਂ ਆਇਆ ਹਲਕੀ ਕਹਿਣਾ ਚਾਹ ਰਿਹਾ ਹਾਂ ਅ ਐਕਚੁਅਲੀ ਮੈਂ ਨਾਰਮਲੀ ਜਦੋਂ ਵੀ ਅੰਮ੍ਰਿਤਸਰ ਆਣਾ ਮੈਂ ਸਰਾਗੜੀ ਸਰਾਦਾ ਇੱਥੇ ਬੁਕਿੰਗ ਕਰਨਾ ਆਨਲਾਈਨ ਐਸਜੀਪੀਸੀ ਜਿਹੜੀ ਸਾਈਟ ਹੈਗੀ ਇਹਨਾਂ ਦੇ ਉਹਨੇ ਥਰੂ ਕਰੀਦਾ ਬਟ ਮੈਂ ਇਸ ਵਾਰੀ ਵੀ ਟਰਾਈ ਕੀਤਾ ਆਨਲਾਈਨ ਤੇ ਇੱਕ ਮੈਨੂੰ ਸਾਈਟ ਮਿਲੀ ਸਾਰਾਗੜੀ ਸਰਾਏ ਹੋਟਲ .com ਤੇ ਮੈਂ ਉਹ ਲਿੰਕ ਤੇ ਲਿੰਕ ਕੀਤਾ ਦੈਨ ਵੈਬਸਾਈਟ ਕੋਲ ਇੱਕ ਵਟਸਐਪ ਲਿੰਕ ਆਇਆ ਉਹਦੇ ਤੇ ਕਲਿੱਕ ਮਾਰਿਆ ਹੋਟਲ ਦੇ ਚਾਰਜਸ ਵਗਰਾ ਮੈਂ ਪਤਾ ਕਰਕੇ ਉਹਨਾਂ ਨੂੰ ਮੈਂ ਪੇਮੈਂਟ ਵਾਸਤੇ ਰਿਕੁਐਸਟ ਕੀਤੀ ਉਹਨਾਂ ਨੇ ਮੈਨੂੰ ਸਕੈਨਰ ਭੇਜਿਆ ਬਟ ਸਕੈਨਰ ਭੇਜਣ ਤੋਂ ਬਾਅਦ ਮੈਨੂੰ ਥੋੜਾ ਜਿਹਾ ਫਰਾਡ ਲੱਗਿਆ ਕਿਉਂਕਿ ਸਕੈਨਰ ਦੇ ਉੱਤੇ ਵੀ ਉਹਨਾਂ ਦਾ ਸਾਰਾ ਜਿਹੜੀ ਸਰਾਏ ਲਿਖਿਆ ਹੈ ਬਟ ਜਿਹੜੀ ਪੇਮੈਂਟ ਉਹ ਐਕਸੈਪਟ ਕਰ ਰਿਆ ਸੀਗਾ ਉਹਦੇ ਤੋਂ ਮੈਨੂੰ ਡਾਊਟ ਹੋ ਗਿਆ ਦੈਨ ਆਈ ਵਾਸ ਅਲਰਟਡ ਤੇ ਮੈਂ ਫਿਰ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਇਹ ਦੀ ਸਾਈਟ ਹੈਗੀ ਹੈ ਸਾਰਾ ਗੜੀ ਸਰਾਏ ਹੋਟਲ.ਕਮ ਦੇ ਨਾਮ ਸਾਈਟ ਹੈਗੀ ਹੈ ਤੇ ਪਲੀਜ਼ ਪਲੀਜ਼ ਇਹਨੂੰ ਬਿਲਕੁਲ ਵੀ ਤੁਸੀਂ ਲਿੰਕ ਨਾ ਕਲਿੱਕ ਕਰੋ ਇਹਦੇ ਦੇ ਉੱਤੇ ਇਹ ਇਸ ਫਰਾਡ ਅਗਰ ਤੁਸੀਂ ਇਹਦੀ ਬੁਕਿੰਗ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ ਹਮੇਸ਼ਾ ਐਸਜੀਪੀਸੀ ਦੀ ਸਾਈਟ ਹੈਗੀ ਉਹਦੇ ਥਰੂ ਪ੍ਰੋਪਰ ਲਿੰਕ ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ ਔਰ ਇਹਦਾ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਅਗਰ ਤੁਸੀਂ ਦੇਖੋਗੇ ਇਸ ਸਾਈਟ ਤੇ ਕਲਿੱਕ ਕਰੋਗੇ ਇਹਦਾ ਇੱਕ ਨੰਬਰ ਵੀ ਆਂਦਾ ਪੂਰੀ ਇਹਨੇ ਕੰਪਲੀਟ ਸਾਈਟ ਬਣਾ ਰੱਖੀ ਜੀ ਉਹ ਫੇਕ ਫੇਕ ਹੈਗੀ ਹੈ ਸਾਈਟ ਹੈਗੀ ਹੈ WhatsApp ਦਾ ਨੰਬਰ ਆਂਦਾ ਹੈ 8858013129 ਇਸ ਅ ਫੇਕ ਉਹ ਤੁਹਾਨੂੰ ਪੇਮੈਂਟ ਵਾਸਤੇ ਰਿਕੁਐਸਟ ਕਰੇਗਾ ਪਲੀਜ਼ ਡੋਨਟ ਮੇਕ ਐਨੀ ਪੇਮੈਂਟ ਉਹ ਫਰਾਡ ਹੈਗਾ ਉਹਨੂੰ ਪੇਮੈਂਟ ਬਿਲਕੁਲ ਨਾ ਕਰੋ ਮੈਂ ਬਲਬੀਰ ਸਿੰਘ ਹਾਂ ਸਰ ਪਾਣੀਪੱਥ ਹਰਿਆਣਾ ਸੇ ਆਇਆ ਹੂ ਮੈਂ ਸਰ ਇਹ ਫਰਾਡ ਦਰਬਾਰ ਮੇ ਬੜੇ ਹਮੇ ਸਰਦਾ ਸੇ ਆਤੇ ਹੈ ਵਾਹ ਪੇ ਮੱਥਾ ਟੇਕਣੇ ਕੇ ਲੀਏ ਲੇਕਿਨ ਹਮੇ ਪਤਾ ਜੈਸੇ ਹੀ ਪਤਾ ਚਲਾ ਕਿ ਬਈ ਇੱਕ ਫਰਾਡ ਇਹਨੋ ਨੇ ਯਹਾਂ ਕੇ ਆਪਣੀ ਸਾਰਾਗਾਹ ਸਰਾਈ ਕੀ ਨਾ ਵੈਬਸਾਈਟ ਪੂਰਾ ਹੀ ਇਨਕਾ ਹੈਕ ਕਰ ਰੱਖਾ ਹੈ ਵਰਨਾ ਤੋ ਉਹ ਬਾਰ ਬਾਰ ਹਮੇ ਬੋਲ ਰਹੇ ਹੈ ਕਿ ਬਈ ਆਪ ਹਮੇ ਪੇਮੈਂਟ ਕੀਜੀਏ फोर्स कर रहे थे बार बार मैं भाई आज तक उन्होंने कॉल नहीं किया था क्योंकि तो मेरा भी एक होटल है मुझे फाइंड आउट किया मैंने वहाँ पे कि भाई ये तो इन्होंने ना पूरा पूरा सिस्टम को ही हैक कर लिया है और यहाँ पे बड़ा सरदा से आते हैं लोग उनकी भावना को ठेस पहुँचेगी बड़े लोगों के साथ ठगी हो चुकी होगी बहुत बंदे तो पता बता भी नहीं सकते कि भाई ऐसे ऐसे ठगी हो गई है ठीक है और आप मेरी रिक्वेस्ट है, है पंजाब प्रशासन से और यहाँ के पूरा जो हमारे सेवक दल है कि भाई उनको पकड़े और सख्त से सख्त कानूनी कार्रवाई हो ਇਹਦੇ ਕਈ ਸੰਗਤਾਂ ਨਾਲ ਜਿਹੜੀ ਥੱਗੀ ਵਾਦਦੀ ਹੈ ਸਾਰਾ ਬਹੁਤ ਸਾਰਾ ਬੋਲ ਬਣਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਭੋਮਾ ਸੁਪਰਵਾਈਜ਼ਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਾਰਾ ਗੜੀ ਨਿਵਾਸ ਦੇ ਨਾਮ ਤੇ ਜਿਹੜੀ ਆ ਸੈਡ ਬੜੇ ਦਿਨਾਂ ਦੀ ਜਿਹੜੀ ਆ ਇਹ ਸ਼ਿਕਾਇਤਾਂ ਆ ਰਹੀਆਂ ਹਨ ਕਿ ਇਹ ਸਾਰਾ ਜਿਹੜੀ ਨਿਵਾਸ ਦੇ ਨਾਂ ਤੇ ਜਿਹੜੀ ਆ ਕੋਈ ਸੈਡ ਖੋਲੀ ਗਈ ਹੈ ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ sdpcsraein.gmail@com ਜੀ ਬਣਾਈ ਹੋਈ ਹੈ ਤੇ ਇਹਦੇ ਨਾਂ ਤੇ ਉੱਤੇ ਜਿਹੜੀ ਆ ਕਿਸੇ ਨੇ ਗਲਤ ਆਈਡੀ ਬਣਾਈ ਹੋਈ ਹੈ ਤੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਐਸੇ ਜਿਹੜੀਆਂ ਕੰਪਲੇਂਟਾਂ ਆਈਆਂ ਹਨ ਸਤਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਪੁਲਿਸ ਕਮਿਸ਼ਨ ਨੂੰ ਜਿਹੜੀਆਂ ਉਹਦੀਆਂ ਸਾਰੀਆਂ ਹੀ ਕਾਪੀਆਂ ਜਿਹੜੀਆਂ ਸ਼ਿਕਾਇਤਾਂ ਦੀਆਂ ਭੇਜੀਆਂ ਗਈਆਂ ਹਨ 2 ਹਫ਼ਤੇ ਦੇ ਕਰੀਬ ਹੋ ਚੁੱਕੇ ਹਨ ਅਜੇ ਤੱਕ ਜਿਹੜੀ ਹੈ ਪੁਲਿਸ ਕਮਿਸ਼ਨ ਨੂੰ ਜਿਹਨ ਇਸ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਨਿਕਲਿਆ ਅਤੇ ਰਜਾਨਾ ਹੀ ਸੰਗਤਾਂ ਦੀਆਂ ਜਿਹੜੀਆਂ ਵੱਖ-ਵੱਖ ਕਿਸੇ ਨਾਲ 3100 ਕਿਸੇ ਨਾਲ 80000 ਕਿਸੇ ਨਾਲ 7000 ਰੁਪਏ ਦੇ ਜਿਹੜੀ ਆ ਉਹ ਜਿਹੜੀ ਆਪਣਾ ਨੰਬਰ ਦੱਸਦਾ ਹੈ ਤੇ ਸੰਗਤਾਂ ਨੂੰ ਜਿਹੜੀ ਆ ਠਗੀ ਹੋ ਕੇ ਬਹੁਤ ਨਰਾਸ਼ਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੰਗਤਾਂ ਬੜੀ ਸਰਦਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਪਣਾ ਆਨਲਾਈਨ ਕਮਰਾ ਬੁੱਕ ਕਰਾਉਣਾ ਚਾਹੁੰਦੀਆਂ ਹਨ ਪਰ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਨੇ ਹਾਂ ਉਸ ਕਮਿਸ਼ਨ ਨੂੰ ਪੁੱਛਣਾ ਚਾਹੁੰਨੇ ਹਾਂ ਕਿ ਜੋ بڑے ਵੱਡੇ ਪ੍ਰਧਾਨ ਮੰਤਰੀ ਵੀ ਦਾਅਵੇ ਕਰਦਾ ਹੈ ਕਿ ਅਸੀਂ ਜਿਹੜੀ ਆ ਚੰਦਰਮਾਰਤ ਦੇ ਜਿਹੜੀ ਆ ਖੋਜ ਕਰ ਲਈ ਹੈ ਪਰ ਅਜੇ ਤੱਕ ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ ਉਹਦੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਪਿਛਲੇ ਸਮੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਘਰਦੀ ਦੇ ਨਾਲ ਇਸ ਤਰ੍ਹਾਂ ਉਹਦੇ ਪੈਸੇ ਨਿਕਲ ਗਏ ਸਨ ਤੇ ਉਹ ਅਗਲੇ ਦਿਨ ਹੀ ਜਿਹੜੇ ਟਰੇਸ ਹੋ ਗਏ ਸਨ ਅਸੀਂ ਆਨੇ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਹਰੇਕ ਧਰਮ ਦੇ ਲੋਕ ਬੜੀ ਸਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਆਉਣਾ ਚਾਹੁੰਦੇ ਹਨ ਤੇ ਆਪਣੀ ਰੈਸ ਆਨਲਾਈਨ ਬੁੱਕ ਕਰਾਉਂਦੇ ਹਨ ਪਰ ਜੋ ਸਿਸਟਮ ਲੋਕਾਂ ਦੇ ਨਾਲ ਇਹ ਜਿਹੜੇ ਆ ਕੋਈ ਗਲਤ ਅੰਸਰ ਠੱਗੀ ਕਰ ਰਹੇ ਹਨ ਉਹਨਾਂ ਨੂੰ ਚਮੀਆਂ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਆ ਟਰੇਸ ਕਰਕੇ ਵੱਡੇ ਪੱਧਰ ਤੇ ਗ੍ਰਫਤਾਰ ਕਰਨਾ ਚਾਹੀਦਾ ਹੈ ਤਾਂ ਜੋ ਕਿ ਆਰੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੇ ਨਾਲ ਕੋਈ ਠੱਗੀ ਨਾ ਹੋ ਸਕੇ ਕੋਈ ਜਿਹੜੀ ਮਨ ਨੂੰ ਨਰਾਸ਼ਤਾ ਨਾ ਹੋ ਸਕੇ ਅਸੀਂ ਤਾਂ ਇਹੋ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜ਼ਮੀਰ ਜਾਗੋ ਗੁਰੂ ਘਰ ਜੋ ਵੀ ਸੰਗਤਾਂ ਦੇ ਨਾਲ ਠੱਗੀ ਵਜੀ ਹੈ ਉਹ ਬੰਦਾ ਸਾਹਮਣੇ ਪੇਸ਼ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ